ਦੇਸ਼ ਦੇ ਕੋਨੇ-ਕੋਨੇ ਨੂੰ ਰੇਲਵੇ ਮਾਰਗ ਰਾਹੀਂ ਜੋੜਨ ਲਈ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਇਸ ਦੇ ਤਹਿਤ ਅੱਜ ਪੂਰੇ ਦੇਸ਼ ਵਿੱਚ ਚਾਰ ਬੰਦੇ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਆਨਲਾਈਨ ਦਿੱਤੀ ਗਈ। ਇਸ ਮੌਕੇ ਪੰਜਾਬ ਮਾਲਵਾ ਵਿੱਚ ਇੱਕ ਕੋਨੇ ਤੋਂ ਦੂਸਰੇ ਕੋਨੇ ਨਾਲ ਜੋੜਨ ਵਾਲੀ ਬੰਦੇ ਭਾਰਤ ਟ੍ਰੇਨ ਬਠਿੰਡਾ ਪਹੁੰਚੀ, ਜੋ ਫਿਰੋਜ਼ਪੁਰ ਤੋਂ ਚੱਲ ਕੇ ਦਿੱਲੀ ਬਾਇਆ ਧੂਰੀ ਕੁਰੂਕਸ਼ੇਤਰ ਜਾਵੇਗੀ। ਇਸ ਮੌਕੇ ਬੰਦੇ ਭਾਰਤ ਰੇਲ ਗੱਡੀ ਵਿੱਚ ਸਫ਼ਰ ਕਰ ਰਹੇ ਰੇਲ ਮੰਤਰੀ ਰਵਨੀਤ ਬਿੱਟੂ ਨੇ ਕੀ ਕਿਹਾ, ਇਹ ਦੇਸ਼ ਵਾਸੀਆਂ ਦੇ ਲਈ ਵੱਡੀ ਸੌਗਾਤ ਹੈ।
ਐਨਡੀਏ ਸਰਕਾਰ ਦਾ ਆ ਸਾਰੇ ਅਸੀਂ ਚਿਹਰੇ ਖੜੇ ਆ ਤੇ ਇਸੇ ਕਰਕੇ ਸਭ ਨੇ ਨਰਿੰਦਰ ਮੋਦੀ ਜੀ ਦਾ ਹੱਥ ਫੜਿਆ ਏ ਵੀ ਅਸੀਂ ਪੰਜਾਬ ਨੂੰ ਕੁਝ ਦੇ ਸਕੀਏ। ਜਿਹੜਾ ਪੰਜਾਬ ਡਬਲ ਇੰਜਨ ਸਰਕਾਰ ਤੋਂ ਵਾਂਝਾ ਏ, ਪਿੱਛੇ ਰਹਿ ਗਿਆ, ਜੋ ਪ੍ਰਧਾਨ ਮੰਤਰੀ ਜੀ ਆਪ ਉਰੇ ਆ ਕੇ ਦੇਣਾ ਚਾਹੁੰਦੇ ਸੀ, ਉਦੋਂ ਵੀ ਰੁਕਾਵਟਾਂ ਪਾਈਆਂ। ਤੇ ਹੁਣ ਅਸੀਂ 27 ਤੋਂ ਪਹਿਲਾਂ ਪਹਿਲਾਂ ਹਰ ਪੰਜਾਬ ਨੂੰ ਹਰ ਚੀਜ਼ ਉਹ ਦਵਾਂਗੇ ਜਿਹੜੀ ਡਬਲ ਇੰਜਨ ਸਰਕਾਰ ਦੇ ਸਕਦੀ ਆ, ਤੇ ਫੇਰ ਅਸੀਂ 27 ਚ ਵੋਟਾਂ ਮੰਗਾਂਗੇ। ਅਸੀਂ ਵਾਅਦਾ ਕੀਤਾ ਇਹ ਲੋਕਾਂ ਨਾਲ, ਹਰ ਉਹ ਚੀਜ਼ ਮੁਹੱਈਆ ਕਰਾਵਾਂਗੇ। ਅੱਜ ਮਾਲਵੇ ਨੂੰ ਬੜੀ ਲੋੜ ਸੀ, ਇਹ ਦੁਨੀਆ ਦੀ ਸਭ ਤੋਂ ਬੈਸਟ ਟ੍ਰੇਨ ਆ। ਅੱਜ ਸਵੇਰੇ ਮੈਂ ਹੈਰਾਨ ਆ ਵੀ ਲੋਕ 5 ਵਜੇ ਇਹਦੇ ਨਾਲ ਸੈਲਫੀਆਂ ਖਿਚਾਉਣ ਲਈ ਸਵੇਰ ਦੇ ਖੜੇ ਨੇ, ਤੇ ਇਸ ਤਰੀਕੇ ਨਾਲ ਤਾਂ ਮੈਂ ਕਦੇ ਜਹਾਜ਼ ਨਾਲ ਨਹੀਂ ਦੇਖਿਆ ਲੋਕ ਪਿਆਰ ਕਰਦੇ। ਤੇ ਇਹ 160 ਦੀ ਸਪੀਡ ਤੇ ਚੱਲਦੀ ਆ, ਇਹਦੇ ਵਿੱਚ ਕਵਚ ਸਿਸਟਮ ਆ ਇਹਦਾ, ਰੱਬ ਦੀ ਮਿਹਰ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਕਵਚ ਨਾਲ ਕਦੇ ਐਕਸੀਡੈਂਟ ਨਹੀਂ ਹੋ ਸਕਦਾ। ਇਹਦੇ ਵਿੱਚ ਦਿਵਿਆਂਗ ਲੋਕਾਂ ਲਈ ਵੀ ਅਲੱਗ ਬ੍ਰੇਲ ਸਿਸਟਮ ਆ, ਬਾਥਰੂਮ ਉਹਨਾਂ ਲਈ ਅਲੱਗ ਨੇ, ਲਾਈਟਿੰਗ ਇੰਨੀ ਸ਼ਾਨਦਾਰ ਆ। ਤੇ ਜੇ ਤੁਸੀਂ ਕੋਈ ਵੀ ਕਿਤੇ ਸੀਟ ਤੇ ਬੈਠੇ ਵੀ ਤੁਹਾਨੂੰ ਪ੍ਰੋਬਲਮ ਆ ਜੇ, ਹੈਲਥ ਇਸ਼ੂ ਆ ਜੇ, ਚਾਹੇ ਹੋਰ ਕੋਈ ਗੱਲ ਆ, ਤੇ ਇੱਕਦਮ ਤੁਸੀਂ ਮਾਈਕ ਲੱਗੇ ਨੇ, ਤੁਸੀਂ ਬਟਨ ਪ੍ਰੈਸ ਕਰਕੇ ਬੋਲਣਾ ਵੀ ਆਹ ਮੈਂ ਨੰਬਰ ਸੀਟ ਤੇ ਬੈਠਾ, ਆਹ ਕੋਚ 'ਚ ਮੈਨੂੰ ਆਹ ਤਕਲੀਫ ਆ, ਇੱਕਦਮ ਸਾਰੇ ਜਗ੍ਹਾ ਫਸਟ ਏਡ ਤੋਂ ਲੈ ਕੇ ਪਾਇਲਟ ਤੱਕ ਇੱਕ ਸੈਕਿੰਡ 'ਚ ਉਹ ਗੱਲ ਪਹੁੰਚੂਗੀ। ਤੇ ਦਿੱਲੀ ਨਾਲ ਜੁੜਨ ਲਈ ਸਾਡੇ ਵਪਾਰੀ, ਸਾਡੇ ਵਕੀਲ, ਸਾਡੇ ਡਾਕਟਰ, ਸਾਡੇ ਬਿਜ਼ਨਸਮੈਨ, ਸਾਡੇ ਆਮ ਲੋਕ ਜਿਹੜੇ ਨੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਆ, ਉਹਨਾਂ ਨੂੰ ਦਿੱਲੀ ਨਾਲ ਡਾਇਰੈਕਟ ਜੋੜਿਆ ਏ। ਇਹ ਨਹੀਂ ਇਕੱਲਾ, ਆਉਣ ਵਾਲੇ ਦਿਨਾਂ 'ਚ ਹੋਰ ਬੜੇ ਵੱਡੇ ਪ੍ਰੋਜੈਕਟ ਆ। ਅਸੀਂ ਤਖਤ ਸਾਹਿਬ ਨਾਲ ਸਭ ਤੋਂ ਵੱਡਾ, ਸਾਰੇ ਤਖਤ ਸਾਹਿਬ ਜੁੜੇ ਹੋਏ ਆ। ਤਲਵੰਡੀ ਤਖਤ ਸਾਹਿਬ ਸਾਡਾ ਜਿਹੜਾ ਉਹ ਨਹੀਂ ਜੁੜਿਆ ਹੋਇਆ, ਤੇ ਉਹ ਵੀ ਅਸੀਂ ਬਹੁਤ ਛੇਤੀ ਅਨਾਉਂਸ ਕਰਾਂਗੇ। ਚੰਡੀਗੜ੍ਹ ਮਾਲਵੇ ਨੂੰ ਜਿਹੜਾ ਜੋੜਨ ਵਾਲਾ ਸਭ ਤੋਂ ਜ਼ਰੂਰੀ ਸੀ ਰਾਜਪੁਰੇ ਵਾਲਾ, ਉਹ ਡਿਕਲੇਅਰ ਹੋ ਗਿਆ ਏ। ਇਸੇ ਤਰੀਕੇ ਨਾਲ ਹੀ ਮਖੂ ਤੋਂ ਜਿਹੜਾ ਪੱਟੀ ਮਖੂ ਪ੍ਰੋਜੈਕਟ ਆ, ਉਹ ਵੀ ਅਸੀਂ 12 ਤਰੀਕ ਨੂੰ ਅਨਾਉਂਸ ਕਰਨ ਜਾ ਰਹੇ ਹਾਂ। ਤੇ ਬੜਾ ਕੁਛ ਆ ਜਿਹੜਾ ਰੇਲਵੇ ਦਾ, ਤੇ ਹੋਰ ਅਗਲੀ ਵੰਦੇ ਭਾਰਤ ਆ ਜਿਹੜੀ, ਉਹ ਅਸੀਂ ਚੰਡੀਗੜ੍ਹ ਨੂੰ ਜੋੜਾਂਗੇ।
ਬਿੱਟੂ ਜੀ, ਬਠਿੰਡਾ ਦਾ ਸਟੇਸ਼ਨ ਨੂੰ ਨਵੀਂ ਦਿੱਖ ਦੇਣ ਦਾ ਕੰਮ ਚੱਲ ਰਿਹਾ ਸੀ, ਤੇ ਉਹ ਕਦੋਂ ਤੱਕ ਸ਼ੁਰੂ ਹੋਣ ਦੀ ਉਮੀਦ ਹੈਗੀ ਹੈ, ਕਿਉਂਕਿ ਸਟੇਸ਼ਨ ਦਾ ਕਾਫੀ ਨਕਸ਼ੇ ਵੀ ਆ ਗਏ ਸਾਹਮਣੇ।
ਬਿਲਕੁਲ, ਇਹ 13 ਅੰਮ੍ਰਿਤ ਭਾਰਤ 'ਚ 30 ਸਟੇਸ਼ਨ ਚੱਲ ਰਹੇ ਆ ਤੇ ਬੜੇ ਤੇਜ਼ੀ ਨਾਲ ਚੱਲ ਰਹੇ ਆ। ਪਰ ਅਸੀਂ ਉਹਦਾ ਕੋਈ ਇਹ ਐਸੇ ਕੰਮ ਨੇ, ਕਿਉਂਕਿ ਜਿਹੜਾ ਨਾ ਬਾਕੀ ਬਿਲਡਿੰਗ ਦਾ ਕੰਮ ਬੜਾ ਸੌਖੀ ਹੋ ਜਾਂਦਾ, ਪਰ ਜਿਹੜਾ ਵਿੱਚ ਸਾਨੂੰ ਜਿਹੜਾ ਕਿਉਂਕਿ ਲਾਈਨਾਂ ਤੋਂ ਜਦੋਂ ਉਹ ਸਾਨੂੰ ਬਲੌਕ ਲੈਣੇ ਪੈਂਦੇ ਆ ਟ੍ਰੇਨ ਦੇ, ਉਹ ਕਿਉਂਕਿ ਟ੍ਰੇਨਾਂ ਨੂੰ ਰੋਕ ਨਹੀਂ ਸਕਦੇ, ਉਹ ਬਲੌਕ ਕਰਕੇ ਜਿਹੜਾ ਉਤਲਾ ਕੰਮ ਆ, ਜਿਹੜਾ ਅਸੀਂ ਜਿਹੜਾ ਕੀ ਕਹਿੰਦੇ ਆ ਉਹਨੂੰ 12 ਮੀਟਰ ਦਾ ਅਸੀਂ ਕੀਤਾ ਏ ਆਪਣਾ ਜਿਹੜਾ ਉਤਲਾ ਫੁੱਟ ਜਿਹੜਾ ਉੱਤੋਂ ਜੋੜਨ ਵਾਲਾ ਫੁੱਟ ਓਵਰ ਬ੍ਰਿਜ ਅਸੀਂ 6 ਮੀਟਰ ਤੋਂ ਵਧਾ ਕੇ 12-12 ਮੀਟਰ ਦੇ ਕੀਤੇ ਆ। ਤੇ ਹੁਣ ਮੈਂ ਸਮਝਦਾ ਵੀ ਆ ਟਾਈਮ ਹੋ ਗਿਆ, ਇਹਨੇ ਰੁਕਣਾ ਨਹੀਂਗਾ। ਉਹ ਦਰਵਾਜ਼ੇ ਆਟੋਮੈਟਿਕ ਨੇ ਬੰਦ ਹੋ ਜਾਣੇ, ਪੁਰਾਣੇ ਨੇ ਵੀ ਤੁਸੀਂ ਧੱਕੇ ਨਾਲ ਚੜ੍ਹ ਜਾਓਗੇ। ਇਹ ਸੇਫਟੀ ਵੀ ਆ। ਤੇ ਹੁਣ ਸਾਰਿਆਂ ਨੂੰ ਫਿਰ ਸਾਡੇ ਸਾਰੀ ਬੀਜੇਪੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ, ਸਾਰਿਆਂ ਨੂੰ, ਬਠਿੰਡੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਤੁਸੀਂ ਬਹੁਤ ਵੱਡੀ ਗਿਣਤੀ 'ਚ ਇਕੱਠ ਕੀਤਾ, ਤੁਹਾਡਾ ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦੀ ਹਾਂ ਤੇ ਇਹ ਬਾਰ-ਬਾਰ ਇਹੋ ਜਿਹੇ ਦਿਨ ਆਉਂਦੇ ਰਹਿਣ।
ਰਾਜਾ ਵੜਿੰਗ ਦੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ?
ਛੱਡੋ ਯਾਰ।
ਮੇਰਾ ਨਾਮ ਰਜਿੰਦਰ ਰਾਜਰ ਜੀ, ਪ੍ਰਧਾਨ ਵਪਾਰ ਮੰਡਲ ਬਠਿੰਡਾ ਜੀ। ਅੱਜ ਬਠਿੰਡਾ ਵਾਸਤੇ ਇੱਕ ਬਹੁਤ ਵਧੀਆ ਤੋਹਫਾ ਜਿਹੜਾ ਪ੍ਰਧਾਨ ਮੰਤਰੀ ਨੇ ਸਾਨੂੰ ਦਿੱਤਾ ਹੈ, ਬੰਦੇ ਭਾਰਤ ਟ੍ਰੇਨ ਜਿਹੜੀ ਸਾਨੂੰ ਅੱਜ ਮਿਲਣ ਨੂੰ ਨਸੀਬ ਹੋਈ ਹੈ, ਜਿਹੜੀ ਕਿ ਬਹੁਤ ਦੇਰ ਤੋਂ ਸਾਡੀ ਡਿਮਾਂਡ ਸੀ। ਤੇ ਅੱਜ ਵਪਾਰੀਆਂ ਦੇ ਵਿੱਚ ਬਹੁਤ ਵਧੀਆ ਇਹਦਾ ਉਤਸ਼ਾਹ ਹੈ, ਕਿਉਂਕਿ ਅੱਜ ਕੱਲ੍ਹ ਸਮੇਂ ਦੀ ਬੱਚਤ ਬਹੁਤ ਵੱਡੀ ਜ਼ਰੂਰਤ ਹੋ ਗਈ ਹੈ, ਕਿਉਂਕਿ ਜ਼ਮਾਨਾ ਫਾਸਟ ਚੱਲ ਰਿਹਾ। ਤੇ ਬੰਦੇ ਭਾਰਤ ਟ੍ਰੇਨ ਨਾਲ ਜਿੱਥੇ ਸਮੇਂ ਦੀ ਬੱਚਤ ਹੋਊਗੀ, ਉੱਥੇ ਇਹ ਜਿਹੜੀ ਟ੍ਰੇਨ ਹੈ ਸੁਵਿਧਾਪੂਰਵਕ ਜਿਹੜੀ ਹੈਗੀ ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਜਿਹੜੀ ਹੈ, ਇਹ ਸਾਰੀਆਂ ਮੰਗਾਂ ਪੂਰੀਆਂ ਕਰੂਗੀ ਤੇ ਲਗਜ਼ਰੀ ਵੀ ਹੈ।
ਲਗਜ਼ਰੀ ਵੀ ਹੈ।
ਕਿੰਨਾ ਕੁ ਲਾਭ ਮਿਲੂਗਾ ਵਪਾਰੀ ਵਰਗ ਨੂੰ?
ਵਪਾਰੀ ਵਰਗ ਨੂੰ ਬਹੁਤ ਵਧੀਆ ਲਾਭ ਮਿਲੂਗਾ, ਕਿਉਂਕਿ ਜਿਹੜੀਆਂ ਟ੍ਰੇਨਾਂ ਸਵੇਰੇ 8 ਵਜੇ ਤੋਂ ਪਹਿਲਾਂ ਸਾਰੀਆਂ ਟ੍ਰੇਨਾਂ ਨਿਕਲ ਜਾਂਦੀਆਂ ਸੀ, ਤੇ ਵਪਾਰੀ ਨੂੰ ਜਿਹੜਾ ਹੈ ਇਹ ਜਿਹੜੇ 9:15 ਵਜੇ ਟ੍ਰੇਨ ਮਿਲੀ ਹੈ, ਇਹ ਉੱਥੇ ਗਾਹਾਂ ਬੱਚਿਆਂ ਵਾਸਤੇ ਵੀ ਬਹੁਤ ਫਾਇਦੇਮੰਦ, ਜਿਨ੍ਹਾਂ ਨੇ ਬਾਹਰ ਫਲਾਈਟਸ ਵਗੈਰਾ ਤੇ ਜਾਣਾ ਸੀ, ਕਿਉਂਕਿ ITN ਹੱਬ ਬਣਨ ਕਰਕੇ ਇੰਡੀਆ ਦੇ ਵਿੱਚ ਬੱਚਿਆਂ ਦਾ ਆਵਾਜਾਈ ਦਾ ਸਾਧਨ ਬਹੁਤ ਜ਼ਰੂਰਤ ਸੀਗੀ। ਅੱਜ ਇਹ ਇਤਿਹਾਸਕ ਦਿਨ ਹੋਣ ਕਰਕੇ ਅੱਜ ਇਹ ਬਹੁਤ ਉਤਸ਼ਾਹ ਬਠਿੰਡੇ ਵਾਸਤੇ, ਕਿਉਂਕਿ ਫਿਰੋਜ਼ਪੁਰ ਤੋਂ ਲੈ ਕੇ ਬਠਿੰਡੇ ਤੱਕ ਜਿੰਨੇ ਵੀ ਪੈਸੇਂਜਰ ਨੇ ਉਹ ਬੜਾ ਆਨੰਦ ਮਾਣਨਗੇ ਇਸ ਗੱਡੀ ਦਾ, ਕਿਉਂਕਿ ਇਹ ਗੱਡੀ ਜਿੱਥੇ ਬੱਚਤ ਵੀ ਕਰੂਗੀ ਲੋਕਾਂ ਦੀ, ਕਿਉਂਕਿ ਜਿੱਥੇ ਅਸੀਂ ਕਾਰ ਨਾਲ ਸਫ਼ਰ ਕਰਦੇ ਸੀ ਤਾਂ ਉਹ ਮਹਿੰਗਾ ਹੁੰਦਾ ਸੀ ਸਫ਼ਰ ਤੇ ਸੇਫ ਵੀ ਨਹੀਂ ਸੀਗਾ। ਇਹ ਸੇਫਟੀ ਦੇ ਲਿਹਾਜ਼ ਨਾਲ ਵੀ ਬਹੁਤ ਵਧੀਆ ਜਿਹੜੀ ਹੈ ਗੱਡੀ ਸਾਨੂੰ ਪ੍ਰੋਵਾਈਡ ਕੀਤੀ।
ਮਿਹਰਬਾਨੀ। ਤੁਸੀਂ ਗਊਸ਼ਾਲਾ ਦੇ ਪ੍ਰਧਾਨ ਵੀ ਹੋ। ਕੱਲ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਗਊਆਂ ਜਿਹੜੀਆਂ ਸੜਕਾਂ ਦੇ ਉੱਪਰ ਵੱਡੇ ਤਾਦਾਦ ਦੇ ਵਿੱਚ ਕੁੱਤਿਆਂ ਤੇ ਗਊਆਂ ਬਾਰੇ ਵੀ ਉਹਨਾਂ ਨੂੰ ਤੁਰੰਤ ਜਿਹੜਾ ਸਟੇਟ, ਜਿੰਨੇ ਵੀ ਸਟੇਟਾਂ ਹੈ, ਉਹ ਆਪਦੇ ਆਪਦੇ ਜਿਹੜੇ ਏਰੀਏ ਦੇ ਵਿੱਚ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਭੇਜਣ ਜਾਂ ਉਹਨਾਂ ਦਾ ਪ੍ਰਬੰਧ ਕਰਨ।
ਇਹ ਜਿਹੜਾ ਫੈਸਲਾ ਦਿੱਤਾ ਬਹੁਤ ਵਧੀਆ ਫੈਸਲਾ ਹੈਗਾ, ਇਸ ਨੂੰ ਫੈਸਲੇ ਨੂੰ ਲਾਗੂ ਕਰਨ ਵਾਸਤੇ ਬਹੁਤ ਕੁਝ ਯਤਨ ਕਰਨੇ ਪੈਣਗੇ, ਕਿਉਂਕਿ ਇਕੱਲਾ ਫੈਸਲਾ ਆਉਣ ਨਾਲ ਇਹ ਲਾਗੂ ਨਹੀਂ ਹੁੰਦਾ। ਇਹਦੇ ਵਿੱਚ ਸਾਡੀਆਂ ਜਿਹੜੀਆਂ ਸਰਕਾਰਾਂ ਨੂੰ ਵੀ ਬਹੁਤ ਵੱਡਾ ਯੋਗਦਾਨ ਦੇਣਾ ਪਊਗਾ ਤੇ ਜਿਹੜੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨਾਲ ਜੁੜ ਕੇ ਕੰਮ ਕਰਨਾ ਪਊਗਾ, ਕਿਉਂਕਿ ਮੈਂ ਵੀ 5 ਗਊਸ਼ਾਲਾ ਸੰਭਾਲ ਰਿਹਾ, ਜਿਹਦੇ ਵਿੱਚ ਸਾਡੇ ਕੋਲ ਤਕਰੀਬਨ 3000 ਪਲੱਸ ਜਿਹੜੀ ਗਊ ਵੰਸ਼ ਸਾਡੇ ਕੋਲ ਹੈਗਾ। ਤੇ ਇਕੱਲੇ ਗਊਆਂ ਨੂੰ ਅੰਦਰ ਲਿਆ ਕੇ ਰੱਖਣ ਦੀ ਸੁਵਿਧਾ ਨਹੀਂ ਹੈ, ਉਹਦੇ ਵਿੱਚ ਉਹਨਾਂ ਨੂੰ ਫੂਡ, ਉਹਨਾਂ ਦੇ ਰਹਿਣ ਦੀ ਕਪੈਸਿਟੀ, ਉਹਨਾਂ ਨੂੰ ਸਾਰਾ ਸਾਧਨ ਦੇਣੇ, ਬਿਜਲੀ ਦੀ ਵਿਵਸਥਾ ਕਰਨੀ, ਗਰਮੀਆਂ ਦੇ ਵਿੱਚ ਉਹਨਾਂ ਨੂੰ ਕੂਲਿੰਗ ਦੇਣੀ, ਸਰਦੀਆਂ ਤੋਂ ਠੰਡ ਤੋਂ ਬਚਾਅ ਕਰਨਾ, ਇਹ ਸਾਰਾ ਕੰਮ ਜਿਹੜਾ ਹੈਗਾ ਇਹ ਸੌਖਾ ਕੰਮ ਨਹੀਂ ਹੈ।
ਪਰ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਇਹਨਾਂ ਨੂੰ ਕਰੋ, ਉਸ ਤੋਂ ਬਾਅਦ ਲਾਗੂ ਕਰੋ।
ਨਹੀਂ ਹੁੰਦਾ ਜੀ ਇੱਕ ਹਫ਼ਤਾ। ਦੇਖੋ ਗੱਲ ਇਹ ਹੈ, ਦੇਖੋ ਇਹਨਾਂ ਦਾ ਆਰਡਰ ਸਰ ਮੱਥੇ, ਪਰ ਨਹੀਂ ਹੁੰਦਾ ਇੱਕ ਹਫ਼ਤੇ ਦੇ ਵਿੱਚ। ਜਿਹੜਾ 50 ਸਾਲਾਂ 60 ਸਾਲਾਂ 'ਚ ਇਹ ਹੁਣ ਤੱਕ ਨਹੀਂ ਹੋਇਆ ਤੇ ਇੱਕ ਹਫ਼ਤੇ 'ਚ ਕਿੱਥੋਂ ਹੋ ਜਾਊਗਾ? ਹਾਂ, ਉਪਰਾਲਾ ਕਰਨਾ, ਜ਼ਿੰਮੇਵਾਰੀ ਅਸੈਸ ਕਰਨੀ ਪਊਗੀ, ਜ਼ਿੰਮੇਵਾਰੀ ਤੋਂ ਬਿਨਾਂ ਇਹ ਕੰਮ ਨਹੀਂ ਹੋਣਾ।
ਪਰ ਇਹਦੀ ਜ਼ਿੰਮੇਵਾਰੀ ਤਾਂ ਜਿਹੜੀ ਲਾਈ ਹੈ
ਅਕਸਰ ਇਹ ਸਵਾਲ ਉੱਠਦੇ ਨੇ ਵੀ ਜਿਹੜੇ ਦੁਧਾਰੂ ਪਸ਼ੂ ਨੇ ਉਹ ਗੋਸ਼ਾਲਾ 'ਚ ਰੱਖ ਲਏ ਜਾਂਦੇ ਨੇ, ਜਿਹੜੇ ਬਿਮਾਰ ਨੇ ਜਾਂ ਐਕਸੀਡੈਂਟਲ ਨੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ।
ਨਹੀਂ, ਇਹ ਮਿੱਥਿਆ ਹੈ ਧਾਰਨਾ, ਇਹ ਗਲਤ ਹੈ। ਤੁਸੀਂ ਪ੍ਰੈਕਟੀਕਲੀ ਗਊਸ਼ਾਲਾ ਆਓ, ਤੁਹਾਨੂੰ ਦਿਖਾਵਾਂਗੇ ਵੀ ਇਹ ਜਿਹੜਾ ਹੈ ਇਹ ਗਲਤ ਪ੍ਰਚਾਰ ਹੋ ਰਿਹਾ। ਸਾਡੇ ਕੋਲ ਜਿਵੇਂ ਤਕਰੀਬਨ 3000 ਪਲੱਸ ਗਊਵੰਸ਼ ਹੈਗਾ ਤੇ ਉਹਦੇ ਵਿੱਚ
ਹਾਂਜੀ
ਜੱਸੀ ਦਾ
ਹਾਂ, ਤੇ ਉਹਦੇ ਵਿੱਚ ਤਕਰੀਬਨ 90 ਗਊਆਂ ਹੀ ਦੁੱਧ ਦਿੰਦੀਆਂ, ਬਾਕੀ ਸਾਰੀਆਂ ਬਿਨਾਂ ਦੂਜੇ ਦੁੱਧ ਤੋਂ ਹੈ।
ਹਾਂਜੀ, ਠੀਕ ਹੈ ਜੀ,
ਇਹ ਤੁਸੀਂ ਆਉਣਾ, ਪ੍ਰੈਕਟੀਕਲੀ ਤੁਹਾਨੂੰ ਦਿਖਾਵਾਂਗੇ, ਆਓ ਕਿਸੇ ਵੇਲੇ ਗਊਸ਼ਾਲਾ 'ਚ ਦਿਖਾਉਣੇ ਆ।
ਠੀਕ ਹੈ ਜੀ,
ਤੇ ਉਹਦੇ ਵਿੱਚ ਕਲਾਸੀਫਾਈਡ ਹੈ, ਬਿਲਕੁਲ ਬਜ਼ੁਰਗ ਅੱਡ ਹੈ, ਢੱਠੇ ਅੱਡ ਹੈ, ਜਿਹੜੇ ਛੋਟੇ ਬੱਚੇ ਅੱਡ ਹੈ, ਸਾਰਾ ਸਿਸਟਮ ਅਡਾਪਟ ਕੀਤਾ ਹੋਇਆ। ਜਿਹੜੀਆਂ ਜ਼ਖਮੀ ਅੱਡ ਹੈ, ਅੰਨੀਆਂ ਗਊਆਂ ਵੀ ਸਾਡੇ ਕੋਲੇ 90 ਗਊਆਂ ਸਾਡੇ ਕੋਲੇ ਜਿਹੜੀ ਜਿਹਨਾਂ ਨੂੰ ਦਿਖਾਈ ਨਹੀਂ ਦਿੰਦਾ ਉਹ ਵੀ ਹੈਗੇ ਸਾਡੇ।
ਜ਼ਖਮੀ ਅੱਡ। ਠੀਕ
ਠੀਕ ਹੈ, thank you.
ਤੇ ਇਹ ਜਿਹੜੀ ਮਿੱਥਿਆ ਧਾਰਨਾ ਹੈ, ਇਹ ਪ੍ਰਚਾਰ ਜਿਹੜਾ ਗਲਤ ਹੋ ਰਿਹਾ, ਇਹ ਪ੍ਰਚਾਰ ਨੂੰ ਤੁਸੀਂ ਦੂਰ ਕਰ ਸਕਦੇ ਹੋ। ਆਓ ਤੁਸੀਂ ਗਊਸ਼ਾਲਾ ਦੇ, welcome ਤੁਹਾਡਾ ਤੇ ਸੋ ਧੰਨਵਾਦ।
ਠੀਕ।